ਇਹ ਯੋਧ ਨਸ਼ੇਵਰੋਧ ਡਰਾਈਵ ਆ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਰਗ ਫਾਰਮਾਂ ਦਾ ਇੱਕ ਬਹੁਤ ਵੱਡਾ ਕਾਟਲ ਉਹ ਬਸਟ ਕੀਤਾ ਗਿਆ 6 ਕਿਊਜ਼ ਫੜੇ ਗਏ 74465 ਟ੍ਰੈਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ 50 ਐਲਪਰੋਜ਼ੋਲਮ ਔਰ 325 ਕਿਲੋ ਰੌ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ ਉਹ ਫੜਿਆ ਗਿਆ ਤੇ 7 ਲੱਖ 70 ਹਜ਼ਾਰ ਡਰਗ ਮਨੀ ਅਰੇ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਪੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰ ਉਸ ਤੋਂ ਬਾਅਦ ਕੁਲਵਿੰਦਰ ਕਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ 'ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਇਹ ਵੀ ਇੱਕ ਫਾਰਮਾ ਕੰਪਨੀ 'ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀਗਾ ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ 'ਚ ਇਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ 'ਚ ਉਸ ਤੋਂ ਬਾਅਦ ਪੂਰਨ ਜੱਤਵ ਫੜਿਆ ਜਾਂਦਾ ਉਹ ਵੀ ਮੈਡੀਕਲ ਸਟੋਰ 'ਚ 12-13 ਸਾਲ ਕੰਮ ਕਰਦਾ ਰਿਹਾ ਫੇਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰਨਪੁਰ ਜਾ ਕੇ ਤੇ ਹਰਦੁਆਰ ਜਾ ਕੇ ਲੂਸੈਂਟ ਬਾਇਓਟੈਕ ਇੱਕ ਕੰਪਨੀ ਹੈ ਹਰਦੁਆਰ ਦੇ ਵਿੱਚ ਉਤਰਾਖੰਡ 'ਚ ਉੱਥੇ ਸਾਡੀ ਟੀਮ ਗਈ ਡਰੱਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉਥੋਂ ਦੇ ਡਰੱਗ ਇਨਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ 'ਚ ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕੀਤੀ ਗਈ ਉਹਦੇ 'ਚ ਦੋ ਲੋਕ ਇੱਕ ਤਾਂ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸੈਣੀ ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਤੇ ਹਰੀ ਕਿਸ਼ੋਰ ਜੋ ਕਿ ਸ਼ਾਗੰਜ ਯੂਪੀ ਦਾ ਰਹਿਣ ਵਾਲਾ ਹੈ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 3 ਕੁਇੰਟਲ 25 ਕਿਲੋ ਰੌ ਮਟੀਰੀਅਲ ਹੈ ਤੇ ਉਹ ਸਟੈਬਲਟਸ ਉਹ ਤੋਂ ਫੜਿਆ ਗਈਆਂ ਜਿਹੜੀਆਂ ਇਰੈਗੂਲਰਿਟੀਆਂ ਤੇ ਇਲੈਗਲ ਇਲੈਗਲਿਟੀਆਂ ਜਿਹੜੀਆਂ ਸਾਹਮਣੇ ਆਈਆਂ ਉਹਦੇ ਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29/7 ਨੂੰ ਰੁੜਕੀ ਹਰਦੁਆਰ ਦੇ ਵਿੱਚ ਸਾਡੇ ਜਿਹੜੇ ਡਰੱਗ ਇਨਸਪੈਕਟਰ ਨੇ ਸੁਖਦੀਪ ਸਿੰਘ ਗਏ ਉਤੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇਨਸਪੈਕਟਰ ਲੈ ਗਏ ਜਿਹੜਾ ਹਰੀकिशोर ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਇਹ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਜਿਹੜਾ ਸਮਾਨ ਬ੍ਰਾਮ ਧੋਇਆ ਸੀ ਉਹਦੇ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫॉर ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੈਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸੋਟਿਕਲਸ ਮੈਰਟ ਇਹ ਟੋਟਲੀ ਮਿਸਮੈਚ ਸੀ ਤਦੋਂ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਦਿੱਤਿਆ ਦੂਜੀ ਕੰਪਨੀ ਨੂੰ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ ਵੀ ਕਿਨੂੰ ਜਾਣਾ ਹੈ ਕਿੱਥੇ ਜਾਣਾ ਹੈ ਤੇ ਇਹਦੇ 'ਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ ਜਿਹੜੇ ਸਾਡੇ ਮੇਨ ਆਫਿਸਰਸ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ ਏਡੀਸੀਪੀ ਜਸਰੂਪ ਬਾਠ ਔਰ ਏਸੀਪੀ ਇਸ ਸਾਡੇ ਡਾਕਟਰ ਸ਼ੀਤਲ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇਹਨਾਂ ਲੈ ਕੇ ਔਰ ਬੜੀ ਮਿਹਨਤ ਨਾਲ ਜੇ ਆਪਾਂ ਦੇਖੀਏ ਇਹ 35 ਗੋਲੀਆਂ ਤੋਂ ਫਾਲੋਅ ਅਪ ਕਿਸ ਤਰ੍ਹਾਂ ਕੀਤਾ ਗਿਆ ਔਰ ਕਿਦਾਂ ਚੇਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਜ਼ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੋ ਮੈਂ ਦਿਲੀ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਇਹਦੇ ਚ ਸਾਡੀ ਜਿਹੜੀ ਟੀਮ ਹੈ ਦੁਬਾਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈਗੀਆਂ ਹੋਰ ਬਹੁਤ ਸਾਰੀਆਂ ਫਰਮਸ ਸਾਹਮਣੇ ਆਈਆਂ ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ ਜਾ ਰਿਹਾ ਕਿ ਉਹ ਸਾਫਰ ਪਾਈ ਹੋਤੀ ਅੱਛੀ ਦੇਖੋ ਉਹ ਸਾਰਾ ਹੁਣ ਪਰ ਲਵਾਂਗੇ ਬੇਸਿਕਲੀ ਇਹ ਰਿਮਾਂਡ ਤੇ ਹੈਗੇ ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਾਰਮ ਵੱਲੋਂ ਇੱਕ ਕੋ-ਪਾਰਟਨਰ ਹੈ ਇੱਕ ਮੈਨੇਜਰ ਸੋ ਉਹਨਾਂ ਦਾ ਸਟਾਕ ਵਗੈਰਾ ਰਜਿਸਟਰ ਵਗੈਰਾ ਸਾਰਾ ਜੋ ਵੀ ਕਿਉਂਕਿ ਉੱਥੇ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਔਨ ਮੌਕੇ ਤੇ ਜਾ ਕੇ ਔਰ ਲੋਕਲ ਡਰਗ ਇਨਸਪੈਕਟਰ ਵੀ ਉਹਨਾਂ ਦੇ ਸਿਗਨੇਟਰੀ ਨੇ ਉਸ ਰਿਕਵਰੀ ਮੀਮੋ ਦੇ ਵਿੱਚ ਉਹ ਸਾਰੀਆਂ ਹੁਣ ਸਟਾਕਸ ਜਿਹੜੇ ਉਹ ਨੇਚਰਲੀ ਉੱਥੇ ਵੀ ਉਹ ਕਰ ਰਹੇ ਨੇ ਅਸੀਂ ਵੀ ਉਹਨਾਂ ਨਾਲ ਤਾਲਮੇ ਚ ਨੇ ਤਾਲਮੇ ਚ ਬਟ ਇਸ ਮੁਕਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕਦਮੇ ਨਾਲ ਰਿਲੇਟਡ ਬਣੀ ਹੈ ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਤੁਹਾਡੇ ਨੂੰ ਦੱਸੇਗਾ ਕਮੈਂਟ ਸਪਲਾਈ ਹੋ ਰਹੀ ਜੀ ਮੋਰ ਸੀਰੀਅਸ ਹੋ ਉਸ ਕੇਸ ਦਾ ਡਿਟੇਲ ਜਾਂਚ ਕੀਤੀ ਉਹ ਕਿਸ ਤਰ੍ਹਾਂ ਦੀ ਹੋਗੀ ਦੇਖੋ ਗ੍ਰਿਫਤਾਰੀ ਐ ਇਸੇ ਗੱਲ ਤੇ ਹੋਈ ਹੈ ਨਾ ਜਦੋਂ ਉਹ ਕਹਿ ਰਿਹਾ ਮੇਰੇ ਕੋ ਮੋਰ ਹੀ ਹੈ ਨਹੀਂ ਅਸੀਂ ਉਹਨੂੰ ਪੁੱਛ ਰਹੇ ਹਾਂ ਵੀ ਜੇ ਕਮੈਂਟ ਸੇਲ ਦੀ ਹੈ ਨਾਟ ਫੋਰ ਗਵਰਨਮੈਂਟ ਸਪਲਾਈ ਹੈ ਨਾਟ ਫਾਰ ਸੇਲ ਉਹ ਉਹਦਾ ਕੋਈ ਵਾਜਬ ਜਵਾਬ ਨਹੀਂ ਦੇ ਰਿਹਾ ਉਹ ਕਹਿੰਦਾ ਮੇਰੇ ਕੋਲ ਸਟੈਂਪ ਸੀ ਉਹ ਗੁੰਮ ਗਈ ਇਹ ਕੋਈ ਬਹਾਨਾ ਨਹੀਂ ਹੈ ਇਹ ਇਸ ਟੋਟਲ ਇਲੈਗੈਲਿਟੀ ਹੈਗੀ ਹੈ ਔਰ ਆਹੀ ਉਹ ਬੰਦੇ ਗ੍ਰਿਫਤਾਰ ਹੋਏ ਕਿਸ ਲੈਵਲ ਦੀ ਕਿਸ ਪੱਧਰ ਤੇ ਕਰ ਰਹੀ ਹੈ ਸਰਕਾਰ ਵੀ ਹੋਰ ਵੱਡੇ ਨਾਮ ਵੀ ਇਸਦੇ ਵਿੱਚ ਆ ਜਾ ਸਕਦੇ ਨੇ ਆਪ ਵੀ ਦੇਖੋ ਡੈਫੀਨਿਟਲੀ ਆਉਣਗੇ ਮਾਲਕ ਫੜਿਆ ਗਿਆ ਜੀ ਮੈਨੇਜਰ ਫੜਿਆ ਗਿਆ ਹੁਣ ਬਾਕੀ ਪਾਰਟਨਰਸ ਦਾ ਵੀ ਡਿਪਾਰਟਮੈਂਟ ਦੇ ਉਹਨਾਂ ਦੇ ਵੀ ਜਾਂਚ ਚੱਲ ਰਿਹਾ ਹੈ ਦੇਖੋ ਤਾਂ ਨਾਲ ਹੀ ਸੀ ਸਾਡੇ ਉੱਥੇ ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ ਨੇਚਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਇਨਸਟਾਕ ਕਦੋਂ ਲਾਸਟ ਉਹਨਾਂ ਦੀ ਇਨਸਪੈਕਸ਼ਨ ਕਦੋਂ ਹੋਈ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਹੁਣ ਪਰਚੇ ਕਿੰਨੇ ਰੱਖੇ ਦੇਖੋ ਰਵਿੰਦਰ ਮਿੱਕਾ ਹੈਗਾ 25 ਸਾਲ ਦਾ ਟਰੈਕਟਰ ਡਰਾਈਵਰ ਦਾ ਕੰਮ ਕਰਦਾ ਦੋ ਪਰਚੇ ਦੇ ਖਿਲਾਫ ਪਹਿਲਾਂ ਹੀ ਦਰਜ ਹੈ ਕਪਟਾਲੇ ਸ੍ਰੀ ਹਰਗੋਬਿੰਦਪੁਰ ਇੱਕ ਬੁੱਲੋਵਾਲ ਹੁਸ਼ਿਆਰਪੁਰ ਕੁਲਵਿੰਦਰ ਕਿੰਦਾ 47 ਸਾਲ ਦਾ ਇਹਦੇ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜ ਹੈ ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਇਹਨੂੰ ਉਦੋਂ ਵੀ ਫਾਰਮ ਆਫ ਪੁਆਇਡਸ ਦੇ ਕੈਪਸੂਲ ਮਿਲੇ ਸੀ ਤੇ ਇੱਕ ਇਹਦੇ ਚ ਕਥੂ ਨੰਗਲ ਚ ਇਹਦੇ ਉਹਦੇ ਚ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਮਨੀਸ਼ ਕੁਮਾਰ 48 ਸਾਲ ਦਾ ਇਹਦੇ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਕੇਸ ਹੈ ਓਰਨ ਚੰਨ ਜਿਹੜਾ 48 ਸਾਲ ਦਾ ਹੈ ਇਹਦੇ ਖਿਲਾਫ ਕੇਸ ਕੋਈ ਨਹੀਂ ਹੈ ਬਾਕੀ ਵਿਕਰਮ ਸੈਣੀ 27 ਸਾਲ ਦੇ ਨੇ ਹਰੀ ਕੁਸ਼ੋਰ 36 ਸਾਲ ਦਾ ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸੇਲਸ ਇਹ ਫਾਰਮਾ ਦੇ ਸੇਲਸ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ